ਇਹ ਤਾਂ ਰੋਣ ਲੱਗ ਗਏ। ਤੁਸੀਂ ਦੇਖਿਆ ਸੀ ਹਰਸਿਮਰਤ ਕੌਰ ਪਰਸੋਂ ਰੋਣ ਲੱਗ ਗਈ, ਰੋਣ ਲੱਗ ਗਈ ਕਿ ਸਟੇਜ ਤੇ। ਹਜੇ ਤੱਕ ਕੱਲੇ ਅਥਰੂ ਜੀ ਆਏ ਨੇ। ਆ ਜਿਹੜੇ ਹਿਸਾਬ ਦਾ ਪਿਆਰ ਮਿਲ ਰਿਹਾ ਹੈ, ਬਸ ਪੰਦਰਾਂ ਵੀਹ ਦਿਨ ਹੋਰ ਚੱਲਿਆ ਤਾਂ ਇਹ ਦੂਜੇ ਲੋਟ ਬੱਚਿਆਂ ਵਾਂਗੂ ਰੋਣਗੇ, ਸਾਨੂੰ ਹਰਾਈ ਜਾਂਦੇ ਨੇ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਲੈ ਨਾ ਚੱਲੋ ਹੁਣ। ਤੁਸੀਂ ਲੋਕਾਂ ਦੇ ਘੱਟ ਅਥਰੂ ਕਢਾਏ, ਤੁਸੀਂ ਲੋਕਾਂ ਦੀਆਂ ਘੱਟ ਚੀਕਾਂ ਕਢਾਈਆਂ, ਤੁਸੀਂ ਲੁੱਟ ਕੇ ਖਾ ਗਏ ਪੰਜਾਬ ਨੂੰ ਔਰ ਮਹਿਲ ਬਣਾ ਲਏ ਔਰ ਸੁੱਖ ਵਿਲਾਸ ਬਣਾ ਲਏ ਪਹਾੜਾਂ 'ਚ। ਜਾਂਚ ਕਰ ਰਿਹਾ ਉਹਦੀ, ਉਹ ਤੇ ਸਰਕਾਰ ਦਾ ਕਬਜ਼ਾ ਕਰਕੇ ਸਕੂਲ ਬਣਾਵਾਂਗੇ ਤੇ ਨਾਲੇ ਲਿਖਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਇਹ ਲਿਖਾਂਗੇ ਉੱਥੇ। ਸੋ ਵੀਰ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਹੋਰ ਚੱਕੋ, ਥੋੜਾ ਵੋਲੀਅਮ ਚੱਕੋ, ਪਤਾ ਲੱਗੇ ਉਹਨਾਂ ਨੂੰ ਵੀ ਕੁਝ ਹੋ ਰਿਹਾ ਪੰਜਾਬ ਵਿੱਚ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਅੱਧੇ ਮਿੰਟ ਲਈ ਪਵਨ ਟੀਨੂ ਜੀ ਤੁਹਾਡਾ ਧੰਨਵਾਦ ਵੀ ਕਰਨਗੇ, ਸਵਾਗਤ ਵੀ ਕਰਨਗੇ। ਇਹ ਤਾਂ ਰੋਣ ਲੱਗ ਗਏ। ਤੁਸੀਂ ਦੇਖਿਆ ਸੀ ਹਰਸਿਮਰਤ ਕੌਰ ਪਰਸੋਂ ਰੋਣ ਲੱਗ ਗਈ, ਰੋਣ ਲੱਗ ਗਈ ਕਿ ਸਟੇਜ ਤੇ। ਹਜੇ ਤੱਕ ਕੱਲੇ ਅਥਰੂ ਜੀ ਆਏ ਨੇ। ਆ ਜਿਹੜੇ ਹਿਸਾਬ ਦਾ ਪਿਆਰ ਮਿਲ ਰਿਹਾ ਹੈ, ਬਸ ਪੰਦਰਾਂ ਵੀਹ ਦਿਨ ਹੋਰ ਚੱਲਿਆ ਤਾਂ ਇਹ ਦੂਜੇ ਲੋਟ ਬੱਚਿਆਂ ਵਾਂਗੂ ਰੋਣਗੇ, ਸਾਨੂੰ ਹਰਾਈ ਜਾਂਦੇ ਨੇ, ਸਾਡੀਆਂ ਜ਼ਮਾਨਤਾਂ ਜ਼ਬਤ ਕਰਾਉਣਗੇ। ਲੈ ਨਾ ਚੱਲੋ ਹੁਣ। ਤੁਸੀਂ ਲੋਕਾਂ ਦੇ ਘੱਟ ਅਥਰੂ ਕਢਾਏ, ਤੁਸੀਂ ਲੋਕਾਂ ਦੀਆਂ ਘੱਟ ਚੀਕਾਂ ਕਢਾਈਆਂ, ਤੁਸੀਂ ਲੁੱਟ ਕੇ ਖਾ ਗਏ ਪੰਜਾਬ ਨੂੰ ਔਰ ਮਹਿਲ ਬਣਾ ਲਏ ਔਰ ਸੁੱਖ ਵਿਲਾਸ ਬਣਾ ਲਏ ਪਹਾੜਾਂ 'ਚ। ਜਾਂਚ ਕਰ ਰਿਹਾ ਉਹਦੀ, ਉਹ ਤੇ ਸਰਕਾਰ ਦਾ ਕਬਜ਼ਾ ਕਰਕੇ ਸਕੂਲ ਬਣਾਵਾਂਗੇ ਤੇ ਨਾਲੇ ਲਿਖਾਂਗੇ ਦੁਨੀਆ ਦਾ ਪਹਿਲਾ ਸਕੂਲ ਜਿਹਦੇ ਹਰੇਕ ਕਮਰੇ ਪਿੱਛੇ ਪੂਲ, ਇਹ ਲਿਖਾਂਗੇ ਉੱਥੇ। ਸੋ ਵੀਰ, ਦੋਨੇ ਹੱਥ ਉੱਪਰ ਚੱਕ ਕੇ ਦੋ ਨਾਰੇ ਲਾ ਦਿਓ, ਇਨਕਲਾਬ। ਥੋੜਾ ਹੋਰ ਚੱਕੋ, ਥੋੜਾ ਵੋਲੀਅਮ ਚੱਕੋ, ਪਤਾ ਲੱਗੇ ਉਹਨਾਂ ਨੂੰ ਵੀ ਕੁਝ ਹੋ ਰਿਹਾ ਪੰਜਾਬ ਵਿੱਚ। ਇਨਕਲਾਬ, ਇਨਕਲਾਬ, ਬੋਲੇ ਸੋ ਨਿਹਾਲ। ਅੱਧੇ ਮਿੰਟ ਲਈ ਪਵਨ ਟੀਨੂ ਜੀ ਤੁਹਾਡਾ ਧੰਨਵਾਦ ਵੀ ਕਰਨਗੇ, ਸਵਾਗਤ ਵੀ ਕਰਨਗੇ।
Subscribe to One India channel and never miss an update.